ਜਦੋਂ ਆਪਾਂ ਗੁਰੂ ਨਾਨਕ ਪਾਤਸ਼ਾਹ ਨੂੰ ਮੱਥਾ ਟੇਕਦੇ ਤੇ ਬਾਬੇ ਫਰੀਦ ਮੁਸਲਮਾਨ ਨੂੰ ਵੀ ਮੱਥਾ ਟੇਕਦੇ ਹਾਂ। ਜਦੋਂ ਅਸੀਂ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕਦੇ ਹਾਂ ਤੇ ਬਾਬਾ ਭੀਖਣ ਜੀ, ਉਹ ਵੀ ਮੁਸਲਮਾਨ ਨੇ, ਉਹਨਾਂ ਨੂੰ ਮੱਥਾ ਵੀ ਟੇਕਦੇ ਹਾਂ। ਅਸੀਂ ਬਾਬਾ ਅਜਾਇਬ ਦੇ ਬ੍ਰਾਹਮਣ ਨੂੰ ਮੱਥਾ ਟੇਕਦੇ ਹਾਂ। ਅਸੀਂ ਬਾਬਾ ਰਵਿਦਾਸ ਜੀ ਕਿਰਤੀ ਨੂੰ ਮੱਥਾ ਟੇਕਦੇ ਹਾਂ। ਬਾਬਾ ਕਬੀਰ ਜੀ ਖੱਡੀਆਂ ਬੁਣਨ ਵਾਲੇ ਨੂੰ ਮੱਥਾ ਟੇਕਦੇ ਹਾਂ। ਗੁਰੂ ਨਾਨਕ ਨੇ ਸਾਰਿਆਂ ਨੂੰ ਆਪਣੇ ਵਿੱਚ ਅਭੇਦ ਕਰ ਲਿਆ। ਇਹ ਗੁਰੂ ਨਾਨਕ ਦੀ ਵਡਿਆਈ ਹੈ। ਮਰਦਾਨਾ ਨਾ, ਮੇਰਾ ਮਹਿਕਮਾ ਗੁਰਬਾਣੀ ਦੀ ਵਿਚਾਰ ਕਰਨ ਦਾ, ਮੈਨੂੰ 42 ਸਾਲ ਹੋ ਗਏ ਨੇ ਦਰਬਾਰ ਸਾਹਿਬ katha ਕਰਦੇ ਆ। ਬਾਣੀ ਚ ਆਉਂਦਾ ਮਰਦਾਨਾ ਪਹਿਲਾ ਬਿਹਾਗੜਾ ਰਾਗ ਵਿੱਚ, ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਨੌਵਾਂ, ਲੇਕਿਨ ਮਰਦਾਨੇ ਨਾਲ ਪਹਿਲਾ ਲੱਗਾ। ਕਾਰਨ ਮਰਦਾਨੇ ਨੇ ਕੀਰਤਨ ਕੀਤਾ ਤੇ ਬਾਬਾ ਨਾਨਕ ਕਹਿੰਦਾ, ਮਰਦਾਨਿਆ ਤੂੰ ਮੇਰੇ ਸਿਰ ਦਾ ਤਾਜ ਹੈ, ਤੇਰਾ ਨਾਮ ਪਹਿਲਾਂ ਤੇ ਨਾਨਕ ਪਦ ਥੱਲੇ ਆਏਗਾ। ਉਹ ਸ਼ਬਦ ਨੂੰ ਪੜ੍ਹਨਾ, ਨਾਨਕ ਪਦ ਥੱਲੇ ਹੈ, ਮਰਦਾਨਾ ਉੱਪਰ ਹੈ। ਮਰਦਾਨਿਆਂ ਤੂੰ ਤੇ ਮੈਂ ਅੱਡ ਨਹੀਂ। ਇਹ ਗੁਰੂ ਨਾਨਕ ਨੇ ਇੰਨਾ ਸਨਮਾਨ ਦਿੱਤਾ ਕੀਰਤਨ ਕਰਨ ਵਾਲੇ ਨੂੰ।